ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਗੱਲ ਕਰਾਂਗੇ ਜਿਹੜੀ ਫਸਲ ਆ, ਕਿਸਾਨ ਆਪਣੀ ਫਸਲ ਲੈ ਕੇ ਅੰਮ੍ਰਿਤਸਰ ਭਗਤਾਂ ਵਾਲੇ ਦਾਣਾ ਮੰਡੀ ਦੇ ਵਿੱਚ ਪਹੁੰਚ ਰਹੇ ਨੇ ਔਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਨੂੰ ਸੁਵਿਧਾਵਾਂ ਨੇ ਇਸ ਵਾਰ ਮੰਡੀ ਬੋਰਡ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੰਡੀ ਬੋਰਡ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਬਲਜੀਤ ਜੀ, ਕਿਵੇਂ ਵੇਖਦੇ ਹੋ ਜਿਹੜੀ ਇਸ ਵਾਰ ਜਿੰਸ ਜਿਹੜੀ ਆ ਰਹੀ ਹੈ ਔਰ ਕਿੰਨੀ ਜਿਹੜੀ ਹੈ ਪਿਛਲੇ ਵਾਰ ਨਾਲੋਂ ਇਸ ਵਾਰ ਘੱਟ ਹੈ, ਕਿਉਂਕਿ ਹੜ੍ਹ ਆਏ ਸੀ, ਹੜ੍ਹਾਂ ਦੇ ਵਿੱਚ ਕਾਫੀ ਜਿਹੜੀ ਫਸਲ ਦਾ ਨੁਕਸਾਨ ਹੋਇਆ?
ਸਤਿ ਸ਼੍ਰੀ ਅਕਾਲ ਜੀ, ਮੈਂ ਬਲਜੀਤ ਸਿੰਘ, ਚੇਅਰਮੈਨ ਮਾਰਕੀਟ ਕਮੇਟੀ ਅੰਮ੍ਰਿਤਸਰ। ਇਸ ਵਾਰ ਜੋ ਕਿਸਾਨਾਂ ਦੀ ਜਿੰਸ ਹੈ ਨਾ, ਫਸਲ ਦਾ, ਇਸ ਵਾਰ ਜਿਹੜਾ ਮੌਸਮ ਦੇ ਵਿੱਚ ਕੁਝ ਥੋੜ੍ਹੀ ਜਿਹੀ ਖਰਾਬੀ ਹੋਣ ਦੇ ਕਾਰਨ, ਬਾਰਿਸ਼ਾਂ ਜ਼ਿਆਦੀਆਂ ਹੋਣ ਦੇ ਨਾਲ, ਇੱਕ ਹੜ੍ਹਾਂ ਦੇ ਨਾਲ ਜਿਹੜੀ ਫਸਲ ਆ ਬਹੁਤ ਘੱਟ ਨਿਕਲੀ ਕਿਸਾਨ ਦੀ। ਕਿਸਾਨ ਤੇ ਪਹਿਲੋਂ ਹੀ ਹੜ੍ਹਾਂ ਨੇ ਮਾਰਤਾ ਸੀ, ਕੁਝ ਫਸਲ ਘੱਟ ਨਿਕਲਣ ਦੇ ਨਾਲ ਕਿਸਾਨ ਜਿਹੜਾ ਮਰ ਗਿਆ। ਹੁਣ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਮੰਡੀਆਂ ਦੇ ਵਿੱਚ ਜਿਹੜੇ ਉਹਨਾਂ ਦੇ ਜਿਹੜੀ ਕਿਸਾਨਾਂ ਦੀ ਫਸਲ ਆ ਰਹੀ ਆ, ਉਹਨਾਂ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਸਰਕਾਰ ਦੇ ਵੱਲੋਂ, ਮੰਡੀ ਬੋਰਡ ਦੇ ਵੱਲੋਂ, ਮਾਰਕੀਟ ਕਮੇਟੀਆਂ ਵੱਲੋਂ। ਪੀਣ ਵਾਲੇ ਪਾਣੀ ਦੀ ਸੁਵਿਧਾ ਉਹਨਾਂ ਨੂੰ ਦਿੱਤੀਆਂ ਗਈਆਂ, ਟਾਇਲਟ ਬਲਾਕ ਬਹੁਤ ਸਾਫ਼ ਸੁਥਰੇ, ਜਿਹੜਾ ਜਿੱਥੇ ਬਾਰਿਸ਼ ਹੋਣ ਦੇ ਨਾਲ ਜਿਹੜਾ ਸੀਵਰੇਜ ਦਾ ਪ੍ਰੋਪਰ ਪਾਣੀ ਸਾਰਾ ਨਿਕਲ ਜੇ, ਸ਼ੈੱਡਾਂ ਦੀ ਇਹ ਸਾਰੀ ਸਾਫ਼ ਸਫਾਈ, ਮੰਡੀਆਂ ਦੀ ਬਹੁਤ ਵਧੀਆ ਫੈਸਿਲਿਟੀ ਇਹਨਾਂ ਨੂੰ ਦਿੱਤੀ ਜਾ ਰਹੀ ਆ। ਇਸ ਦੇ ਨਾਲ ਹੀ ਜਿਹੜੀ ਪਰਮਲ ਆ, ਪਰਮਲ ਜਿਨ੍ਹਾਂ ਦਾ ਤੇ 17 ਦੇ ਥੱਲੇ ਥੱਲੇ ਜਾਂ 17 ਮੌਇਸਚਰ ਹੈਗਾ, ਉਹਨਾਂ ਨੂੰ ਸਰਕਾਰ ਚੁੱਕ ਕੇ ਉਸੇ ਵੇਲੇ ਹੀ ਉਹਨਾਂ ਨੂੰ ਜਿਹੜਾ ਉਹਨਾਂ ਦੀ ਪੇਮੈਂਟ ਕੀਤੀ ਜਾ ਰਹੀ ਆ। ਚਲੋ ਜਿਨ੍ਹਾਂ ਦਾ ਮੌਇਸਚਰ ਥੋੜ੍ਹਾ ਜਿਹਾ ਵੱਧ ਆਉਂਦਾ, ਉਹਨਾਂ ਦਾ ਇੱਕ ਅੱਧਾ ਦਿਨ ਲਾ ਕੇ ਜ਼ਿਮੀਂਦਾਰ ਨੂੰ ਮਤਲਬ ਕਿ ਕਹਿੰਦੇ, ਆੜ੍ਹਤੀ ਕਹਿੰਦੇ ਆ ਕਿ ਤੁਸੀਂ ਇੱਕ ਅੱਧਾ ਦਿਨ ਵੇਟ ਕਰਕੇ ਉਹਨਾਂ ਦਾ ਵੀ ਵੱਧ ਤੋਂ ਵੱਧ ਜਿਹੜਾ ਝੋਨਾ, ਸਾਡਾ ਮਤਲਬ ਕਿ ਫਰਜ਼ ਹੈਗਾ ਕਿ ਕਿਸਾਨ ਦਾ ਵੱਧ ਤੋਂ ਵੱਧ ਝੋਨਾ ਸਰਕਾਰ ਚੁੱਕੇ ਤੇ ਉਹਨਾਂ ਦੀ ਜਿਹੜੀ ਫੁੱਲ ਪੇਮੈਂਟ ਜਿਹੜੀ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਪੇਮੈਂਟ ਉਹ ਕੀਤੀ ਜਾ ਰਹੀ ਹੈ। ਸਰਕਾਰ ਦਾ ਬਹੁਤ ਵਧੀਆ ਇਹ ਕੰਮ ਜਿਹੜਾ ਕੀਤਾ ਜਾ ਰਿਹਾ।
ਅੱਜ ਕੱਲ੍ਹ ਮੰਡੀਆਂ ਦੇ ਵਿੱਚ ਵੀ ਗਏ ਆ, ਉੱਥੇ ਵੀ ਕਿਸਾਨਾਂ ਦਾ ਵੀ ਇਹੀ ਕਹਿਣਾ ਸੀ ਕਿ ਅਸੀਂ ਫਸਲ ਲੈ ਕੇ ਆ ਰਹੇ ਹਾਂ ਤਾਂ ਨਾਲੋਂ ਨਾਲ ਜਿਹੜੀ ਉਹ ਖਰੀਦ ਹੋ ਰਹੀ ਹੈ। ਕਿਹੜੀ ਕਿਹੜੀ ਕੰਪਨੀਆਂ ਨੇ ਇਸ ਵਾਰ ਜਿਹੜੀਆਂ, ਗੱਲ ਕੀਤੀ ਜਾਵੇ ਪਨਸਪ ਹੁੰਦੀ ਹੈ, ਹੋਰ ਮਾਰਕਫੈੱਡ ਹੁੰਦੀ ਹੈ, ਕਿਹੜੀ ਕਿਹੜੀ ਕੰਪਨੀਆਂ ਜਿਹੜੀਆਂ ਨੇ ਇਸ ਵਾਰ ਖਰੀਦ ਕਰ ਰਹੀਆਂ?
ਵੇਖੋ, ਜਿਹੜੀਆਂ ਸਰਕਾਰ ਦੀਆਂ ਪਨਸਪ ਹੋ ਗਈ, ਪਨਗ੍ਰੇਪ ਹੋ ਗਈ, ਇਸ ਤਰ੍ਹਾਂ ਹੀ ਹੋਰ ਵੀ ਕੰਪਨੀਆਂ ਹੈਗੀਆਂ ਸਰਕਾਰ ਦੀਆਂ ਜਿਹੜੀਆਂ ਝੋਨਾ ਚੁੱਕ ਰਹੀਆਂ ਤੇ ਪੂਰੀ ਮਤਲਬ ਰੂਟੀਨ ਦੇ ਵਿੱਚ ਫਸਲ ਜਿਸ ਤਰ੍ਹਾਂ ਆ ਰਹੀ ਹੈ ਕਿਸਾਨ ਦੀ ਤੇ ਜਿਹੜੇ ਉਹਨਾਂ ਦੇ ਇੰਸਪੈਕਟਰ ਆ ਰਹੇ ਆ, ਰੇਟ ਲਾ ਰਹੇ ਆ ਤੇ ਆਪਣਾ ਪ੍ਰੋਪਰ ਦੇ ਲਿਫਟਿੰਗ ਜਿਹੜੀ ਆ ਪ੍ਰੋਪਰ ਹੋ ਰਹੀ ਆ। ਬਹੁਤ ਵਧੀਆ, ਮਤਲਬ ਕਿ ਸਰਕਾਰ ਜਿਹੜੀ ਝੋਨਾ ਨਾਲ ਦੀ ਨਾਲ ਜੇ ਜਿੰਨਾ ਝੋਨਾ ਆਉਂਦਾ ਉਸੇ ਦਿਨ ਹੀ ਖਰੀਦ ਹੋ ਜਾਂਦੀ ਉਹਦੀ ਤੇ ਉਸੇ ਦਿਨ ਹੀ ਮਤਲਬ ਕਿ ਉਹਦੀ ਲਿਫਟਿੰਗ ਕਰਾ ਦਿੱਤੀ ਜਾਂਦੀ।
ਹਮੇਸ਼ਾ ਅੱਗੇ ਦੇਖਣ ਨੂੰ ਮਿਲਦਾ ਸੀ ਕਿ ਬਾਰਦਾਨੇ ਦੀ ਦਿੱਕਤ ਆਉਂਦੀ ਸੀ, ਲਿਫਟਿੰਗ ਦੀ ਦਿੱਕਤ ਹੁੰਦੀ ਸੀ, ਕਿਉਂਕਿ ਟਰਾਂਸਪੋਰਟੇਸ਼ਨ ਜਿਹੜੀ ਹੈਗੀ ਨੇ ਐਸੋਸੀਏਸ਼ਨਾਂ ਨੇ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਸੀ ਕਿ ਜਿਹੜੀ ਦਿੱਕਤ ਰਹਿੰਦੀ ਹੈ ਲਿਫਟਿੰਗ ਨੂੰ ਲੈ ਕੇ। ਤਾਂ ਇਸ ਵਾਰ ਜਿਹੜੀ ਲਿਫਟਿੰਗ ਦੀ ਤੁਹਾਡੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਲਿਫਟਿੰਗ ਨਾਲੋਂ ਨਾਲ ਜਿਹੜੀ ਕੀਤੀ ਜਾ ਰਹੀ ਹੈ। ਹੋਰ ਜਿਹੜੀਆਂ ਇੱਕ ਸੜਕਾਂ ਬਣਾਉਣ ਦੀ ਵੀ ਗੱਲ ਕੀਤੀ ਗਈ ਸੀ, ਜਿਹੜੀਆਂ ਮਾਰਕੀਟ ਕਮੇਟੀ ਦੇ ਅਧੀਨ ਜਿਹੜੀਆਂ 20 ਕਿਲੋਮੀਟਰ ਤੱਕ ਦੀਆਂ ਸੜਕਾਂ ਦੇ ਜਿਹੜਾ ਨਿਰਮਾਣ ਸੀ, ਕਿਆ ਉਹ ਨਿਰਮਾਣ ਸ਼ੁਰੂ ਹੋ ਗਏ ਨੇ ਜਾਂ ਹੋਣੇ ਹਜੇ?
ਵੇਖੋ ਜੀ, ਜਿਸ ਤਰ੍ਹਾਂ ਮੰਡੀਆਂ ਦੇ ਕੰਮ ਤੇ ਜਿਹੜੇ ਕਿਸਾਨ ਜਿਹੜੀ ਫਸਲ ਆਪਣੀ ਵੇਚਣ ਆ ਰਿਹਾ, ਕਿਸਾਨਾਂ ਦੀ ਫਸਲ ਚੁੱਕੀ ਜਾ ਰਹੀ, ਉਹਨਾਂ ਦੀ ਪੇਮੈਂਟ ਹੋ ਰਹੀ ਹੈ। ਇਸ ਦੇ ਨਾਲ ਨਾਲ ਹੀ ਪੰਜਾਬ ਸਰਕਾਰ ਨੇ ਆਹ ਜਿਹੜਾ ਆਪਣਾ ਹਲਕਾ ਤਰਨਤਾਰਨ ਹੈ, ਤਰਨਤਾਰਨ ਦੇ ਝਬਾਲ ਦੇ ਸ਼ਹਿਰ ਦੇ ਵਿੱਚ ਉਹਨਾਂ ਨੇ ਕੁਝ ਦਿਨ ਪਹਿਲੋਂ ਹੀ ਸ਼ੁਰੂਆਤ ਕੀਤੀ ਸੀ, 19,000 ਕਿਲੋਮੀਟਰ ਜਿਹੜੀ ਮੰਡੀ ਬੋਰਡ ਸੜਕ ਬਣਾ ਰਿਹਾ, ਉਸ ਦੀ ਜਿਹੜੇ ਹੁਣ ਉਹਨਾਂ ਦੇ ਉਦਘਾਟਨ ਹੋ ਰਹੇ ਆ, ਹਰ ਥਾਂ ਤੇ ਉਦਘਾਟਨ ਹੋ ਰਿਹਾ। ਜਿਸ ਤਰ੍ਹਾਂ ਸਾਡਾ ਪਿੰਡ ਜਿਹੜਾ ਸੁਲਤਾਨਵਿੰਡ ਹੈ, ਇੱਥੇ ਵੀ ਮੇਰੇ ਹਿਸਾਬ ਨਾਲ ਸਵੇਰੇ ਜਾਂ ਪਰਸੋਂ ਉਦਘਾਟਨ ਹੋਏਗਾ ਉਹਨਾਂ ਦੀ। ਜਿਸ ਤਰ੍ਹਾਂ ਚੱਬੇ ਕੱਲ੍ਹ ਉਦਘਾਟਨ ਹੋਇਆ ਤੇ ਪਿਛਲੇ ਥਾਂ ਤੇ ਉਦਘਾਟਨ ਹੋਇਆ। ਨਿੱਕੇ ਨਿੱਕੇ ਜਿੰਨੇ ਵੀ ਮੰਡੀ ਬੋਰਡ ਦੀਆਂ ਸੜਕਾਂ ਨਾ, ਉਹਨਾਂ ਸਾਰਿਆਂ ਦੇ ਜਾਂ ਫਿਰਨੀਆਂ ਆਉਂਦੀਆਂ, ਸਾਰਿਆਂ ਦੇ ਉਦਘਾਟਨ ਹੋਇਆ। ਅਟਾਰੀ ਦੇ ਵਿੱਚ ਕਾਫੀ ਉਦਘਾਟਨ ਹੋ ਰਿਹਾ, ਹਲਕਾ ਅਟਾਰੀ ਦੇ ਵਿੱਚ ਵੀ ਉਦਘਾਟਨ ਹੋ ਰਿਹਾ।
ਜੀ ਬਿਲਕੁਲ, ਸਰਕਾਰ ਵੱਲੋਂ ਜਿਹੜੇ ਜਿਹੜੇ ਵਾਅਦੇ ਕੀਤੇ ਗਏ ਸੀ, ਜਿਹੜੀਆਂ ਜਿਹੜੀਆਂ ਗਰੰਟੀਆਂ ਦਿੱਤੀਆਂ ਗਈਆਂ ਸੀ, ਉਹ ਗਰੰਟੀਆਂ ਤੇ ਜਿੱਥੇ ਸਰਕਾਰ ਵੱਲੋਂ ਕੰਮ ਕੀਤੇ ਜਾ ਰਹੇ ਨੇ, ਉੱਥੇ ਹੀ ਮਾਰਕੀਟ ਕਮੇਟੀ ਦੀ ਵੀ ਇੱਕ ਜ਼ਿੰਮੇਵਾਰੀ ਦਿੱਤੀ ਗਈ ਸੀ ਕਿ ਸੜਕਾਂ ਬਣਾਉਣ ਦੀ, ਪਿੰਡਾਂ ਦੇ ਜਿਹੜੀਆਂ ਲਿੰਕ ਰੋਡਸ ਨੇ, ਉਹਨਾਂ ਦਾ ਜਿਹੜੀਆਂ ਸੜਕਾਂ ਦਾ ਨਿਰਮਾਣ, ਪੁਨਰ ਨਿਰਮਾਣ ਕਰਨ ਦੀ, ਤਾਂ ਸੜਕਾਂ ਦਾ ਨਿਰਮਾਣ ਵੀ ਜਿਹੜਾ ਵਾ ਉਹ ਕੀਤਾ ਜਾ ਰਿਹਾ। ਸਾਡੇ ਨਾਲ ਗੱਲਬਾਤ ਕੀਤੀ ਹੈ ਚੇਅਰਮੈਨ, ਮਾਰਕੀਟ ਕਮੇਟੀ ਦੇ ਚੇਅਰਮੈਨ ਬਲਜੀਤ ਸਿੰਘ ਉਹਨਾਂ ਨੇ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੀ ਕਿਸਾਨਾਂ ਨੂੰ ਕੋਈ ਵੀ ਮੰਡੀਆਂ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ, ਉਹਦੇ ਲਈ ਸਾਰੇ ਪੁਖਤਾ ਜਿਹੜੇ ਪ੍ਰਬੰਧ ਉਹ ਕੀਤੇ ਗਏ ਸੀ। ਪੀਣ ਵਾਲੇ ਸਾਫ਼ ਪਾਣੀ ਦੀ ਵਿਵਸਥਾ ਹੋਵੇ, ਸੀਵਰੇਜ ਦੀ ਵਿਵਸਥਾ ਹੋਵੇ ਜਾਂ ਹੋਰ ਵੀ ਜੋ ਮੰਡੀਆਂ ਦੇ ਵਿੱਚ ਜਿਹੜੀ ਕਿਸਾਨਾਂ ਨੂੰ ਆਉਂਦੀਆਂ ਦਿੱਕਤਾਂ ਸੀ, ਉਹ ਸਾਰੀਆਂ ਦਿੱਕਤਾਂ ਦਾ ਧਿਆਨ ਰੱਖਦੇ ਹੋਏ ਇਸ ਵਾਰ ਜਿਹੜਾ ਹੈ ਉਹਨਾਂ ਕਿਸਾਨਾਂ ਦੀ ਜਿੰਸ ਜਿਹੜੀ ਹੈ ਜਿਵੇਂ ਹੀ ਮੰਡੀ ਦੇ ਵਿੱਚ ਪਹੁੰਚਦੀ ਹੈ ਤਾਂ ਉਹਨਾਂ ਦੀ ਖਰੀਦ ਕੀਤੀ ਜਾ ਰਹੀ ਹੈ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।